ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅਤੇ ਅੱਜ ਆਪਾਂ ਦੋਸਤੋ ਇੱਕ ਇਹੋ ਜਿਹੀ ਇਨਫੋਰਮੇਸ਼ਨ ਲੈ ਕੇ ਆਏ ਜਿਹੜੀ ਕਿ ਤੁਹਾਨੂੰ ਸਾਰਿਆਂ ਨੂੰ ਜ਼ਰੂਰੀ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਇਹ ਇਨਫੋਰਮੇਸ਼ਨ ਜ਼ਰੂਰੀ ਹੋਣ ਵਾਲੀ ਹੈ ਜਿਹੜੇ ਕਿ ਪੈਨਸ਼ਨ ਲੈਂਦੇ ਨੇ, ਚਾਹੇ ਉਹ budapa pension ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਪੈਨਸ਼ਨ ਹੋਵੇ, ਚਾਹੇ ਰਿਟਾਇਰਮੈਂਟ ਪੈਨਸ਼ਨ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਸਰਕਾਰ ਤੋਂ, ਠੀਕ ਹੈ, ਕੇਂਦਰ ਸਰਕਾਰ ਹੋਵੇ ਚਾਹੇ ਫਿਰ ਸੂਬਾ ਸਰਕਾਰ ਹੋਵੇ, ਇਹਨਾਂ ਦੋਵਾਂ ਸਰਕਾਰਾਂ ਤੋਂ ਜੇ ਤੁਸੀਂ ਪੈਨਸ਼ਨ ਲੈ ਰਹੇ ਹੋ, ਠੀਕ ਹੈ, ਹਰ ਮਹੀਨੇ ਜਿਹੜੇ ਤੁਹਾਡੇ ਖਾਤੇ ਦੇ ਵਿੱਚ ਪੈਨਸ਼ਨ ਆਉਂਦੀ ਹੈ, ਠੀਕ ਹੈ, ਮਾਣ ਭੱਤਾ ਆਉਂਦਾ ਸਰਕਾਰ ਦੇ ਵੱਲੋਂ, ਜੇ ਤੁਸੀਂ ਉਹ ਚੀਜ਼ ਲੈ ਰਹੇ ਹੋ ਤਾਂ ਉਸ ਨੂੰ ਲੈ ਕੇ ਇੱਕ ਅਹਿਮ ਗੱਲ ਸਾਹਮਣੇ ਆਈ ਹੈ ਜਿਹੜੀ ਕਿ ਹੁਣ ਉਹ ਜਾਣਨਾ ਜਿਹੜਾ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਹੈ। ਅਤੇ ਜਿਹੜੀ ਇਹ ਖਬਰ ਹੈ ਦੋਸਤੋ, ਇਸ ਨੂੰ ਲੈ ਕੇ ਤੁਹਾਨੂੰ ਜਿਹੜਾ ਕੰਮ ਕਰਨਾ ਪਏਗਾ ਉਹ ਤੀਹ ਨਵੰਬਰ ਤੋਂ ਪਹਿਲਾਂ ਪਹਿਲਾਂ ਇਹ ਕੰਮ ਕਰਨਾ ਪਏਗਾ। ਜੇ ਤੁਸੀਂ ਇਹ ਕੰਮ ਨਹੀਂ ਕਰਦੇ ਤਾਂ ਦੋਸਤੋ ਤੁਹਾਡੀ ਜਿਹੜੀ ਪੈਨਸ਼ਨ ਹੈ ਉਹ ਰੋਕ ਦਿੱਤੀ ਜਾਏਗੀ। ਜਿਹੜੀ ਵੀ ਸਰਕਾਰ ਹੈ, ਚਾਹੇ ਉਹ ਸੂਬਾ ਸਰਕਾਰ ਹੈ ਚਾਹੇ ਫਿਰ ਕੇਂਦਰ ਸਰਕਾਰ ਹੈ, ਉਸਦੀ ਜਿਹੜੀ ਤੁਸੀਂ ਪੈਨਸ਼ਨ ਲੈ ਰਹੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਪੈਨਸ਼ਨ ਹੋਵੇ, ਤੁਹਾਡੀ ਪੈਨਸ਼ਨ ਹੈ ਜਿਹੜੀ ਉਹ ਰੋਕ ਦਿੱਤੀ ਜਾਏਗੀ, ਕਿਉਂਕਿ ਸਰਕਾਰ ਹੁਣ ਬਹੁਤ ਸਖਤ ਹੋ ਚੁੱਕੀ ਹੈ ਪੈਨਸ਼ਨਾਂ ਨਿਯਮਾਂ ਨੂੰ ਲੈ ਕੇ। ਕਿਉਂਕਿ ਦੋਸਤੋ ਕਾਫੀ ਦੇਖਿਆ ਜਾਏ ਕਿ ਫਰੋਡ ਹੋ ਰਹੇ ਨੇ ਪੈਨਸ਼ਨ ਨੂੰ ਲੈ ਕੇ, ਲੋਕੀ ਗਲਤ ਤਰੀਕੇ ਦੇ ਨਾਲ ਪੈਨਸ਼ਨਾਂ ਲੈ ਰਹੇ ਨੇ, ਠੀਕ ਹੈ। ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਕਾਰ ਸਮੇਂ-ਸਮੇਂ ਦੇ ਉੱਤੇ ਬਦਲਾਅ ਕਰਦੀ ਰਹਿੰਦੀ ਹੈ ਤਾਂ ਜੋ ਉਹੀ ਲਾਭਪਾਤਰੀ ਜਿਹੜਾ ਪੈਨਸ਼ਨ ਲੈ ਸਕੇ ਜਿਹੜਾ ਕਿ ਉਹਦੇ ਯੋਗ ਹੈ। ਤਾਂ ਇਸ ਤਰੀਕੇ ਦਾ ਨਵੇਂ-ਨਵੇਂ ਤਰੀਕੇ ਕੱਢਦੀ ਹੈ ਸਰਕਾਰ ਅਤੇ ਉਸੇ ਤਰੀਕੇ ਨੂੰ ਲੈ ਕੇ ਇੱਕ ਨਵਾਂ ਤਰੀਕਾ ਹੁਣ ਸਰਕਾਰ ਨੇ ਕੱਢਿਆ ਜਿਹੜਾ ਕਿ ਹੁਣ ਆਪਾਂ ਨੂੰ ਤੀਹ ਨਵੰਬਰ ਤੋਂ ਪਹਿਲਾਂ ਪਹਿਲਾਂ ਉਸ 'ਤੇ ਗੌਰ ਕਰਨੀ ਪਏਗੀ। ਕੀ ਨਵਾਂ ਤਰੀਕਾ ਹੈ ਇਹ ਜਾਣਨ ਤੋਂ ਪਹਿਲਾਂ ਦੋਸਤੋ, ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਦੋਸਤੋ ਜਿਹੜੇ ਵੀ ਤੁਹਾਡੇ ਸਗੇ ਸੰਬੰਧੀ ਨੇ ਉਹ ਪੈਨਸ਼ਨ ਲੈ ਰਹੇ ਨੇ ਤਾਂ ਉਹਨਾਂ ਨੂੰ ਵੀ ਇਹ ਪੈ ਜਿਹੜਾ ਇਹ ਪੈਨਸ਼ਨ ਦੀ ਖਬਰ ਹੈ ਇਹ ਜਾਣਨਾ ਬਹੁਤ ਜ਼ਰੂਰੀ ਹੈ, ਇਸ ਕਰਕੇ ਉਹਨਾਂ ਨੂੰ ਵੀ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਤਾਂ ਦੋਸਤੋ ਜ਼ਿਆਦਾ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ budapa pension ਨੂੰ ਲੈ ਕੇ ਇੱਕ ਖਬਰ ਸਾਹਮਣੇ ਆਈ ਹੈ, ਤੀਹ ਨਵੰਬਰ ਤੋਂ ਬਾਅਦ ਹੈ ਜਿਹੜੀ ਤੁਹਾਡੀ ਇਹ ਪੈਨਸ਼ਨ ਹੈ ਜਿਹੜੀ ਉਹ ਬੰਦ ਕਰ ਦਿੱਤੀ ਜਾਵੇਗੀ। ਬੰਦ ਕਿਉਂ ਕਰ ਦਿੱਤੀ ਜਾਵੇਗੀ, ਉਹਦਾ ਇੱਕ ਕਾਰਨ ਹੈ, ਆਓ ਉਹ ਕਾਰਨ ਤੁਹਾਨੂੰ ਦੱਸਦੇ ਹਾਂ। ਕਹਿੰਦੇ ਆ ਜੀ ਜਲਦ ਨਿਪਟਾ ਲਓ ਇਹ ਕੰਮ। ਕਿਹੜਾ ਕੰਮ ਹੈ ਜੀ ਉਹ ਤੁਹਾਨੂੰ ਦੱਸਣ ਵਾਲੇ ਹਾਂ। ਕਿਤੇ ਰੁਕ ਨਾ ਜਾਵੇ ਤੁਹਾਡੀ ਪੈਨਸ਼ਨ, ਤੀਹ ਨਵੰਬਰ ਤੱਕ ਜ਼ਰੂਰ ਨਿਪਟਾ ਲਓ ਇਹ ਕੰਮ। ਹੁਣ ਤੀਹ ਨਵੰਬਰ ਤੱਕ ਕਿਹੜਾ ਜ਼ਰੂਰੀ ਕੰਮ ਹੈ ਜਿਹੜਾ ਤੁਹਾਨੂੰ ਜ਼ਰੂਰੀ ਕਰਨਾ ਹੀ ਹੋਵੇਗਾ, ਠੀਕ ਹੈ। ਨਵੰਬਰ ਦਾ ਮਹੀਨਾ ਸਾਰੇ ਪੈਨਸ਼ਨਰਾਂ ਦੇ ਲਈ ਬਹੁਤ ਹੀ ਮਹੱਤਵਪੂਰਨ ਹੁੰਦਾ ਹੈ। ਜੇਕਰ ਤੁਸੀਂ ਵੀ ਪੈਨਸ਼ਨ ਲੈਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਨਵੰਬਰ ਦੇ ਅੰਤ ਤੱਕ ਕੇਂਦਰ ਅਤੇ ਸੂਬਾ ਸਰਕਾਰ ਦੇ ਸਾਰੇ ਪੈਨਸ਼ਨਰਾਂ ਨੂੰ ਲਾਈਫ ਸਰਟੀਫਿਕੇਟ ਜਮ੍ਹਾਂ ਕਰਵਾਉਣਾ ਹੋਵੇਗਾ। ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਦਸੰਬਰ ਤੋਂ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਉਹ ਬੰਦ ਕਰ ਦਿੱਤੀ ਜਾਵੇਗੀ ਜਾਂ ਫਿਰ ਰੁਕ ਸਕਦੀ ਹੈ। ਇਸ ਤਰੀਕੇ ਨਾਲ ਤੁਹਾਡੀ ਪੈਨਸ਼ਨ ਜਿਹੜੀ ਰੁਕ ਸੀਗੀ ਜੇ ਤੁਸੀਂ ਲਾਈਫ ਸਰਟੀਫਿਕੇਟ ਜਮ੍ਹਾਂ ਨਹੀਂ ਕਰਾਉਂਦੇ। ਹੁਣ ਲਾਈਫ ਸਰਟੀਫਿਕੇਟ ਕੀ ਹੈ ਦੋਸਤੋ, ਤੁਹਾਨੂੰ ਦੱਸ ਦਈਏ।
ਕਿ ਲਾਈਫ ਸਰਟੀਫਿਕੇਟ ਮਤਲਬ ਕਿ ਤੁਸੀਂ ਜਿੰਦਾ ਹੋ, ਠੀਕ ਹੈ। ਕੋਈ ਵੀ ਪੈਨਸ਼ਨ ਹੈ, ਉਹ ਆਪਣੇ ਜਿੰਦਾ ਹੋਣ ਦਾ ਸਬੂਤ ਦੇਵੇਗਾ ਸਰਕਾਰ ਨੂੰ, ਉਹਦੇ ਲਈ ਇੱਕ ਸਰਟੀਫਿਕੇਟ ਬਣਾਉਣਾ ਪੈਂਦਾ ਹੈ, ਠੀਕ ਹੈ। ਜਿਹੜਾ ਉਹ ਸਰਟੀਫਿਕੇਟ ਬਣਾਉਂਦਾ, ਇਸ ਦਾ ਮਤਲਬ ਉਹ ਜਿਹੜਾ ਪੈਨਸ਼ਨਰ ਹੈ ਜਿੰਦਾ ਹੈ, ਅਤੇ ਆਪਣੇ ਜਿੰਦੇ ਹੋਣ ਦਾ ਸਬੂਤ ਦੇਣ ਦੇ ਲਈ ਆਪਾਂ ਨੂੰ ਜਿਹੜਾ ਸਰਟੀਫਿਕੇਟ ਚਾਹੀਦਾ, ਉਸ ਨੂੰ ਲਾਈਫ ਸਰਟੀਫਿਕੇਟ ਕਿਹਾ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਤੀਹ ਦਸੰਬਰ, ਤੀਹ ਨਵੰਬਰ ਤੱਕ ਜਿਹੜਾ ਆਪਣਾ ਇਹ ਜਿਹੜਾ ਲਾਈਫ ਸਰਟੀਫਿਕੇਟ ਹੈ, ਇਹ ਆਪਾਂ ਨੂੰ ਬਣਵਾ ਕੇ ਜਮ੍ਹਾਂ ਕਰਾਉਣਾ ਹੈਗਾ ਪੈਨਸ਼ਨ ਦਫ਼ਤਰ ਦੇ ਵਿੱਚ, ਅਤੇ ਜਿਹੜੀ ਇਹ ਪੈਨਸ਼ਨ ਹੈ ਤਾਂ ਜੋ ਆਪਾਂ ਨੂੰ ਦਸੰਬਰ ਦੇ ਵਿੱਚ, ਜਨਵਰੀ ਦੇ ਵਿੱਚ ਰੈਗੂਲਰ ਤੌਰ 'ਤੇ ਮਿਲਦੀ ਰਹੇ, ਠੀਕ ਹੈ। ਅੱਗੇ ਲਿਖਦੇ ਨੇ, ਪੈਨਸ਼ਨਰਾਂ ਨੂੰ ਪੈਨਸ਼ਨ ਦਾ ਲਾਭ ਲੈਣ ਦੇ ਲਈ ਹਰ ਸਾਲ ਆਪਣਾ ਜੀਵਨ ਪ੍ਰਮਾਣ ਪੱਤਰ, ਠੀਕ ਹੈ ਜੀ, ਜਮ੍ਹਾਂ ਕਰਵਾਉਣਾ ਪੈਂਦਾ ਹੈ। ਇਹ ਲਾਈਫ ਸਰਟੀਫਿਕੇਟ ਇਸ ਗੱਲ ਦਾ ਸਬੂਤ ਹੈ ਕਿ ਪੈਨਸ਼ਨਰ ਜਿੰਦਾ ਹੈ ਅਤੇ ਸਿਰਫ ਉਸ ਨੂੰ ਹੀ ਪੈਨਸ਼ਨ ਦਾ ਲਾਭ ਮਿਲਦਾ ਹੈ। ਪੈਨਸ਼ਨਰ ਔਨਲਾਈਨ ਅਤੇ ਆਫਲਾਈਨ ਮੋਡ ਦੋਵਾਂ 'ਤੇ ਲਾਈਫ ਸਰਟੀਫਿਕੇਟ ਜਮ੍ਹਾਂ ਕਰਵਾ ਸਕਦੇ ਹਨ। ਜੇ ਤੁਸੀਂ ਸਰਟੀਫਿਕੇਟ ਲਾਈਫ ਸਰਟੀਫਿਕੇਟ ਜਮ੍ਹਾਂ ਯਾਨੀ ਕਿ ਬਣਵਾ ਲਿਆ ਅਤੇ ਉਹਨੂੰ ਜਮ੍ਹਾਂ ਕਰਵਾਉਣ ਵਾਸਤੇ ਤੁਸੀਂ ਔਨਲਾਈਨ ਵੀ ਅਪਲਾਈ ਕਰ ਸਕਦੇ ਹੋ, ਤੁਸੀਂ ਆਫਲਾਈਨ ਵੀ ਆਫਲਾਈਨ ਵੀ ਅਪਲਾਈ ਕਰ ਸਕਦੇ ਹੋ ਦਫ਼ਤਰ ਦੇ ਵਿੱਚ ਜਾ ਕੇ, ਠੀਕ ਹੈ। ਸਰਕਾਰ ਵੱਲੋਂ ਜਾਰੀ ਨਿਯਮਾਂ ਦੇ ਅਨੁਸਾਰ ਸੱਠ ਸਾਲ ਤੋਂ ਅੱਸੀ ਸਾਲ ਤੱਕ ਦੀ ਉਮਰ ਦੇ ਪੈਨਸ਼ਨਰਾਂ ਨੂੰ ਇੱਕ ਨਵੰਬਰ ਤੀਹ ਤੀਹ ਨਵੰਬਰ ਤੱਕ, ਯਾਨੀ ਇੱਕ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਜਿਹੜੇ ਲਾਈਫ ਸਰਟੀਫਿਕੇਟ ਜਮ੍ਹਾਂ ਕਰਵਾਉਣਾ ਹੋਵੇਗਾ, ਯਾਨੀ ਕਿ ਸੱਠ ਸਾਲ ਤੋਂ ਉੱਤੇ, ਕਿਉਂਕਿ ਸੱਠ ਸਾਲ ਤੋਂ ਬਾਅਦ ਹੀ ਪੈਨਸ਼ਨ ਸ਼ੁਰੂ ਹੁੰਦੀ ਹੈ। ਇਸ ਕਰਕੇ ਉਹਨਾਂ ਨੂੰ ਜਿਹੜਾ ਇਸ ਨਵੰਬਰ ਮਹੀਨੇ ਦੇ ਵਿੱਚ ਇੱਕ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਜਿਹੜਾ ਲਾਈਫ ਸਰਟੀਫਿਕੇਟ ਜਮ੍ਹਾਂ ਕਰਾਉਣਾ ਹੋਏਗਾ। ਬਣਾਉਣ ਦੀ ਗੱਲ ਨਹੀਂ ਹੈ, ਪੂਰੇ ਧਿਆਨ ਨਾਲ ਤੁਸੀਂ ਸੁਣਨਾ ਹੋਏਗਾ ਕਿ ਇੱਕ ਜਿਹੜੀ ਇੱਕ ਨਵੰਬਰ ਹੈ ਅਤੇ ਤੀਹ ਨਵੰਬਰ, ਯਾਨੀ ਪੂਰੇ ਮਹੀਨੇ ਦੇ ਵਿੱਚ ਤੁਹਾਨੂੰ ਜਮ੍ਹਾਂ ਕਰਾਉਣਾ ਹੋਏਗਾ। ਇਸ ਤਰੀਕ ਤੋਂ ਲੈ ਕੇ ਤੀਹ ਨਵੰਬਰ ਤੱਕ ਕਦੇ ਵੀ ਤੁਸੀਂ ਜਮ੍ਹਾਂ ਕਰਾ ਸਕਦੇ ਹੋ। ਜੇ ਤੁਸੀਂ ਹਾਲੇ ਵੀ ਨਹੀਂ ਬਣਾਇਆ ਦੋਸਤੋ, ਤੁਸੀਂ ਆਪਣਾ ਲਾਈਫ ਸਰਟੀਫਿਕੇਟ ਬਣਵਾ ਕੇ ਜਲਦੀ ਤੋਂ ਜਲਦੀ ਆਫਲਾਈਨ ਜਾਂ ਫਿਰ ਔਨਲਾਈਨ ਮੋਡ ਦੇ ਨਾਲ ਹੀ ਤੁਸੀਂ ਆਪਣਾ ਜਮ੍ਹਾਂ ਕਰਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਜਿਹੜੇ ਲੋਕਾਂ ਦੀ ਅੱਸੀ ਸਾਲ ਤੋਂ ਵੱਧ ਉਮਰ ਦੀ ਲੋਕ ਪੈਨਸ਼ਨ ਲੈ ਰਹੇ ਨੇ, ਠੀਕ ਹੈ ਜੀ। ਪੈਨਸ਼ਨਾਂ ਕੋਲ ਉਹਨਾਂ ਕੋਲ ਕਿਹੜਾ ਕਿੰਨਾ ਟਾਈਮ ਹੁੰਦਾ ਹੈ? ਇੱਕ ਅਕਤੂਬਰ ਤੋਂ ਤੀਹ ਨਵੰਬਰ ਤੱਕ, ਯਾਨੀ ਕਿ ਅੱਸੀ ਸਾਲ ਤੋਂ ਉੱਤੇ ਜਿਹੜੇ ਬਜ਼ੁਰਗ ਨੇ ਉਹਨਾਂ ਕੋਲ ਦੋ ਮਹੀਨੇ ਦਾ ਟਾਈਮ ਹੁੰਦਾ ਹੈ। ਉਹ ਆਪਣਾ ਇਸ ਸਮਾਂ ਸੀਮਾ ਦੇ ਵਿੱਚ ਆਪਣਾ ਜਿਹੜਾ ਲਾਈਫ ਸਰਟੀਫਿਕੇਟ ਹੈ ਉਹ ਜਮ੍ਹਾਂ ਕਰਵਾ ਸਕਦੇ ਨੇ। ਜੇਕਰ ਲਾਈਫ ਸਰਟੀਫਿਕੇਟ ਇਸ ਸਮਾਂ ਸੀਮਾ ਦੇ ਅੰਦਰ ਜਮ੍ਹਾਂ ਨਹੀਂ ਕਰਵਾਇਆ ਗਿਆ ਤਾਂ ਪੈਨਸ਼ਨ ਰੁਕ ਸਕਦੀ ਹੈ। ਜੀ ਹਾਂ ਦੋਸਤੋ, ਜੇ ਤੁਸੀਂ ਇਹ ਪੈਨਸ਼ਨ ਰੈਗੂਲਰ ਲੈਣਾ ਚਾਹੁੰਦੇ ਹੋ ਤਾਂ ਇਹ ਤੁਸੀਂ ਆਪਣੀ ਜਿਹੜੀ ਪੈਨਸ਼ਨ ਹੈ ਰੈਗੂਲਰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਸਰਟੀਫਿਕੇਟ ਬਣਵਾਓ ਅਤੇ ਆਪਣੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਓ, ਚਾਹੇ ਫਿਰ ਔਨਲਾਈਨ ਮੋਡ ਹੋਵੇ, ਚਾਹੇ ਫਿਰ ਔਫਲਾਈਨ ਜਿਹੜਾ ਮੋਡ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਆਪਣੀ ਜਿਹੜੀ ਹੈ ਜਿਹੜੀ ਹੈ ਸਰਟੀਫਿਕੇਟ ਹੈ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ। ਸਰਕਾਰ ਨੇ ਇਹ ਚੀਜ਼ ਤੇ ਤਾਂ ਕੀਤੀ ਹੈ ਤਾਂ ਜੋ ਗਲਤ ਤਰੀਕੇ ਨਾਲ ਲੋਕ ਕੀ ਕਰ ਰਹੇ ਨੇ ਕਿ ਜਿਨ੍ਹਾਂ ਦੇ ਘਰੇ ਬਜ਼ੁਰਗ ਹੈ ਜਿਹੜੇ ਉਹ ਇਸ ਦੁਨੀਆ ਤੋਂ ਚਲੇ ਜਾਂਦਾ ਹੈ, ਉਹਨਾਂ ਦੀ ਮ੍ਰਿਤੂ ਹੋ ਜਾਂਦੀ ਹੈ, ਠੀਕ ਹੈ। ਮ੍ਰਿਤੂ ਤੋਂ ਬਾਅਦ ਵੀ ਲੋਕ ਕੀ ਕਰਦੇ ਨੇ, ਉਹਨਾਂ ਦੀ ਪੈਨਸ਼ਨ ਹੈ ਜਿਹੜੀ ਆਪਣੇ ਖਾ ਉਹਨਾਂ ਦੇ ਖਾਤੇ 'ਚੋਂ ਕਢਵਾ ਕਢਵਾ ਕੇ ਲਈ ਜਾਂਦੇ ਨੇ। ਇਸ ਤਰੀਕੇ ਦੇ ਨਾਲ ਫਰੋਡ ਚੱਲ ਰਿਹਾ। ਉਹਨਾਂ ਨੂੰ ਰੋਕਣ ਦੇ ਲਈ ਸਰਕਾਰ ਚਾਹੁੰਦੀ ਹੈ ਕਿ ਸਾਨੂੰ ਪਤਾ ਹੋਵੇ ਅਸੀਂ ਜਿਨ੍ਹਾਂ ਦੀ ਪੈਨਸ਼ਨ ਦੇ ਰਹੇ ਹਾਂ ਉਹ ਬੰਦਾ ਜਿਉਂਦਾ ਹੈ ਜਾਂ ਨਹੀਂ ਹੈ। ਇਸ ਤਰੀਕੇ ਦੇ ਨਾਲ ਸਰਕਾਰ ਇਹ ਸਭ ਕੁਝ ਕਰ ਰਹੀ ਹੈ। ਅਤੇ ਇਸ ਤੋਂ ਬਾਅਦ ਜਿਹੜੀ budapa pension ਹੈ ਪੰਜਾਬ ਦੇ ਵਿੱਚ, ਉਹ ਵੀ ਜਲਦ ਹੀ ਪੱਚੀ ਸੌ ਕਰ ਦਿੱਤੀ ਜਾਵੇਗੀ, ਕਿਉਂਕਿ ਇਸ ਨੂੰ ਲੈ ਕੇ ਇੱਕ ਅਪਡੇਟ ਆਇਆ ਸੀ ਕਿ ਸਰਕਾਰ ਹੈ ਜਿਹੜੀ ਬਾਨਵੇਂ ਹਜ਼ਾਰ ਕੁਛ ਜਿਹੜੇ ਲੋਕ ਨੇ ਉਹਨਾਂ ਦੀ ਪੈਨਸ਼ਨ ਕੱਟ ਦਿੱਤੀ ਹੈ। ਕੱਟਣ ਦੇ ਨਾਲ ਨਾਲ ਇਹਨਾਂ ਲੋਕਾਂ ਦੇ ਵਿੱਚੋਂ ਜਿਹੜੇ ਲੋਕੀ ਮਰੇ ਹੋਏ ਲੋਕਾਂ ਦੀ ਪੈਨਸ਼ਨ ਖਾ ਰਹੇ ਸੀ, ਉਹਨਾਂ ਦੇ ਬੱਚੇ ਲਾ ਲਓ ਚਾਹੇ ਕੋਈ ਹੋਰ, ਮਰੇ ਹੋਏ ਲੋਕਾਂ ਦੀ ਪੈਨਸ਼ਨ ਆਪਣੇ ਖਾਤੇ 'ਚ ਮੰਨ ਲਓ ਕਢਵਾ ਕੇ ਟ੍ਰਾਂਸਫਰ ਕਰ ਲੈਂਦੇ ਸੀ ਉਹਨਾਂ ਦੇ ਖਾਤੇ 'ਚ, ਜਾਂ ਫਿਰ ਉਹਨਾਂ ਦਾ ਏ ਟੀ ਐਮ ਬਣਿਆ ਹੋਇਆ ਸੀ ਉਹਨਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਲੈਂਦੇ ਸੀ। ਇਸ ਤਰੀਕੇ ਨਾਲ ਜਿਹੜੇ ਵੀ ਲੋਕਾਂ ਨੇ ਨਜਾਇਜ਼ ਫਾਇਦਾ ਚੱਕਿਆ, ਠੀਕ ਹੈ, ਉਹਨਾਂ ਨੂੰ ਇੱਕ ਤਾਂ ਜੁਰਮਾਨਾ ਲੱਗੇਗਾ, ਠੀਕ ਹੈ, ਅਤੇ ਉਹਨਾਂ ਨੂੰ ਸਜ਼ਾ ਵੀ ਹੋ ਸਕਦੀ ਹੈ। ਅਤੇ ਉਹਨਾਂ ਤੋਂ ਜਿਹੜਾ ਬਕਾਇਆ ਜਿਹੜਾ ਵੀ ਗਿਆ ਹੋਇਆ ਫਾਲਤੂ ਦਾ ਪੈਸਾ ਜਿਹੜਾ, ਜਿਵੇਂ ਕਿ ਹੁਣ ਮੰਨ ਲਓ ਦੋ ਦੋ ਹਜ਼ਾਰ ਵੀਹ ਦੇ ਵਿੱਚ ਕੋਈ ਬਜ਼ੁਰਗ ਪੂਰਾ ਹੋ ਗਿਆ ਸੀ, ਠੀਕ ਹੈ, ਉਸ ਤੋਂ ਬਾਅਦ ਇਹਨਾਂ ਨੇ ਦੋ ਹਜ਼ਾਰ ਚੌਵੀ ਤੱਕ ਮੰਨ ਲਓ ਦੋ ਹਜ਼ਾਰ ਚੌਵੀ ਤੱਕ ਇਹ ਪੈਨਸ਼ਨ ਖਾਧੀ ਹੈ, ਠੀਕ ਹੈ, ਅਤੇ ਇਹਨਾਂ ਚਾਰ ਸਾਲਾਂ ਦੀ ਜਿਹੜੀ ਚਾਰ ਸਾਲਾਂ ਦੀ ਹੈ ਜਿਹੜੀ ਪੈਨਸ਼ਨ ਹੈ ਉਹ ਇਕੱਠੀ ਅਤੇ ਚੌਵੀ ਪਰਸੈਂਟ ਵਿਆਜ ਦੇ ਹਿਸਾਬ ਨਾਲ ਸਰਕਾਰ ਨੂੰ ਜਮ੍ਹਾਂ ਕਰਵਾਉਣੀ ਹੋਏਗੀ। ਇਸ ਤਰੀਕੇ ਨਾਲ ਸਰਕਾਰ ਕੰਮ ਕਰਦੀ ਹੈ। ਅਤੇ ਉਮੀਦ ਕਰਦੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਵੀਡੀਓ ਨੂੰ ਜੇ ਤੁਸੀਂ ਸ਼ੇਅਰ ਕਰਦੇ ਹੋ ਤਾਂ ਉਹਨਾਂ ਲੋਕਾਂ ਦਾ ਵੀ ਭਲਾ ਹੋਏਗਾ ਜਿਹੜੇ ਲੋਕ ਪੈਨਸ਼ਨ ਲੈਂਦੇ ਨੇ ਅਤੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਲਾਈਫ ਸਰਟੀਫਿਕੇਟ ਕੀ ਹੁੰਦਾ ਹੈ। ਜੇ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਲਾਈਫ ਸਰਟੀਫਿਕੇਟ ਕੀ ਹੁੰਦਾ, ਇਹ ਤੁਹਾਨੂੰ ਅਸੀਂ ਦੱਸਤਾ, ਪਰ ਉਹ ਬਣਦਾ ਕਿਵੇਂ ਹੈ, ਕਿੱਥੋਂ ਤੁਸੀਂ ਬਣਵਾਉਣਾ ਹੈ, ਇਹ ਸਾਰਾ ਕੁਝ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਣਾ ਕਿ ਲਾਈਫ ਸਰਟੀਫਿਕੇਟ ਕਿਵੇਂ ਬਣਦਾ ਹੈ, ਇਹ ਕਮੈਂਟ ਜ਼ਰੂਰ ਕਰਨਾ ਹੈ। ਅਤੇ ਅਸੀਂ ਇੱਕ ਨਵੀਂ ਵੀਡੀਓ ਬਣਾਵਾਂਗੇ ਜਲਦ ਤੋਂ ਜਲਦ, ਜੇ ਤੁਹਾਡੇ ਕਮੈਂਟ ਆਉਂਦੇ ਨੇ ਕਿ ਲਾਈਫ ਸਰਟੀਫਿਕੇਟ ਬਣਾਉਣ ਵਾਸਤੇ ਕਿਵੇਂ ਬਣਾਈਦਾ, ਤੁਹਾਨੂੰ ਅਸੀਂ ਸਾਰਾ ਕੁ ਪ੍ਰੋਸੈਸ ਦੱਸ ਦਾਂਗੇ। ਤੁਸੀਂ ਵੀ ਆਪਣਾ ਲਾਈਫ ਸਰਟੀਫਿਕੇਟ ਜਮ੍ਹਾਂ ਬਣਵਾ ਕੇ ਫਿਰ ਉਹ ਤੁਸੀਂ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਇਹ ਪੈਨਸ਼ਨ ਆ ਉਹ ਰੁਕ ਜੇਗੀ, ਉਹਨਾਂ ਨੂੰ ਕੋਈ ਵੀ ਅੜਿੱਕਾ ਨਹੀਂ ਲੱਗੇਗਾ। ਤੀਹ ਨਵੰਬਰ ਤੋਂ ਪਹਿਲਾਂ ਪਹਿਲਾਂ, ਹਜੇ ਵੀ ਦੋਸਤੋ ਪੰਦਰਾਂ ਕੁ ਦਿਨ ਪਏ ਨੇ, ਪੰਦਰਾਂ ਸਤਾਰਾਂ ਦਿਨ ਪਏ ਨੇ, ਤੁਸੀਂ ਆਪਣੀ ਪੈਨਸ਼ਨ ਹੈ ਜਿਹੜੀ ਉਹ ਜਮ੍ਹਾਂ ਜਿਹੜੀ ਹੈ ਪੈਨਸ਼ਨ ਰੁਕਣ ਤੋਂ ਬਚਾ ਸਕਦੇ ਹੋ। ਉਹ ਜਿਹੜਾ ਸਰਟੀਫਿਕੇਟ ਜਮ੍ਹਾਂ ਕਰਵਾਉਣ ਤੋਂ ਬਾਅਦ ਤੁਹਾਡੀ ਪੈਨਸ਼ਨ ਰੈਗੂਲਰ ਆਉਂਦੀ ਰਹੇਗੀ। ਉਮੀਦ ਕਰਦਾ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।